ਕਿੱਥੋਂ ਤੱਕ ਮਰ ਚੁੱਕੀਆਂ ਨੇ ਜ਼ਮੀਰਾਂ ਇਹਨਾਂ ਗਿਰੇ ਹੋਏ ਇਨਸਾਨਾਂ ਦੀਆਂ। ਇੱਕ ਤੇਰਾਂ ਸਾਲਾਂ ਦੀ ਕੈਂਸਰ ਪੀੜਤ ਬੱਚੀ, ਕੈਂਸਰ ਦੀ ਬਿਮਾਰੀ ਨੇ ਉਹ ਬੱਚੀ ਨੂੰ ਖਾ ਲਿਆ। ਉਹ ਆਪਣਾ ਇਲਾਜ ਬਿਹਾਰ ਤੋਂ ਜਾ ਕੇ ਮੁੰਬਈ ਦੇ ਕਿਸੇ ਹਸਪੀਟਲ ਦੇ ਅੰਦਰ ਕਰਵਾ ਰਹੀ ਸੀ। ਤਾਂ ਕੀ ਹੋਇਆ ਕਿ ਇੱਕ ਵਿਅਕਤੀ ਜਿਹੜਾ ਉਹਨਾਂ ਦਾ ਜਾਣਕਾਰ ਸੀ, ਹੈ ਬਿਹਾਰ ਤੋਂ ਹੀ ਸੀ ਪਰ ਮੁੰਬਈ ਦੇ ਵਿੱਚ ਸ਼ਾਇਦ ਉਹ ਕੋਈ ਕੰਮ ਕਰਦਾ ਸੀ, ਉਹਨਾਂ ਨੇ ਉਸ ਕੁੜੀ ਦੇ ਪਰਿਵਾਰ ਨੇ ਰਹਿਣ ਵਾਸਤੇ ਕਮਰੇ ਦੀ ਹੈਲਪ ਮੰਗ ਲਈ ਉਹ ਤੋਂ ਕਿ ਸਾਨੂੰ ਕਿਤੇ ਤੂੰ ਕਮਰਾ ਲੱਭ ਦੇ, ਕਿਉਂਕਿ ਤੂੰ ਤਾਂ ਇੱਥੇ ਜਾਂ ਰਹਿਣਾ ਹੀ ਆ ਤੇ ਸਾਡੀ ਬੱਚੀ ਨੂੰ ਕੈਂਸਰ ਆ, ਅਸੀਂ ਇਹਦਾ ਇੱਥੋਂ ਇਲਾਜ ਕਰਵਾਉਣਾ। ਤਾਂ ਦੱਸਿਆ ਜਾ ਰਿਹਾ ਕਿ ਸੂਰਜ ਸਿੰਘ ਨਾਮ ਦਾ ਉਹ ਵਿਅਕਤੀ ਉਹਨਾਂ ਨੂੰ ਕਮਰਾ ਲੱਭ ਕੇ ਦਿੰਦਾ। ਉੱਥੇ ਕੋਈ ਹੈਗਾ ਇਲਾਕਾ ਬਦਲਾਪੁਰ ਈਸਟ ਇਲਾਕਾ ਏ, ਉੱਥੇ ਇੱਕ ਕਮਰਾ ਲੱਭ ਦਿੰਦਾ। ਤਾਂ ਬੱਚੀ ਤੇ ਉਹਦਾ ਪਰਿਵਾਰ ਉਸ ਕਮਰੇ ਦੇ ਅੰਦਰ ਰਹਿਣ ਲੱਗ ਜਾਂਦਾ। ਇੱਕ ਦਿਨ ਉਸ ਵਿਅਕਤੀ ਨੂੰ ਅੱਜ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਉਹ ਵਿਅਕਤੀ ਨੂੰ ਇਹ ਪਤਾ ਲੱਗਦਾ ਕਿ ਘਰ ਵਿੱਚ ਕੋਈ ਨਹੀਂ ਤੇ ਜਿਹੜੀ ਉਹ ਕੈਂਸਰ ਪੀੜਤ ਲੜਕੀ ਹੈ ਨਾ, ਬੱਚੀ ਆ ਤੇਰਾਂ ਸਾਲਾਂ ਦੀ, ਤੇ ਉਹ ਇਕੱਲੀ ਆ ਘਰੇ। ਤਾਂ ਉਹ ਵਿਅਕਤੀ ਉਸ ਘਰ ਦੇ ਅੰਦਰ ਜਾਂਦਾ, ਬੱਚੀ ਨਾਲ ਦੋ ਤਿੰਨ ਵਾਰ ਉਹ ਰੇਪ ਕਰਦਾ ਤੇ ਬੱਚੀ ਨੂੰ ਉੱਥੇ ਬੇਹੋਸ਼ ਕਰਕੇ ਸਿੱਟ ਆਉਂਦਾ। ਤਾਂ ਬੱਚੀ ਦੇ ਮਾਪੇ ਫੇਰ ਉਹਨੂੰ ਹਸਪੀਟਲ ਲੈ ਕੇ ਜਾਂਦੇ ਆ। ਬੱਚੀ ਨੂੰ ਇਸ ਬਾਰੇ ਕੁਝ ਵੀ ਖਬਰ ਨਹੀਂ ਸੀ ਕਿਉਂਕਿ ਉਹ ਛੋਟੀ ਬੱਚੀ ਸੀ, ਸ਼ਾਇਦ ਉਹਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਨਹੀਂ ਸੀ। ਤਾਂ ਜਦੋਂ ਬੱਚੀ ਦੇ ਉਹ ਡੇਢ ਕੁ ਮਹੀਨੇ ਬਾਅਦ ਜਦੋਂ ਬੱਚੀ ਦਾ ਕੀਮੋ ਦਾ ਟਰੀਟਮੈਂਟ ਕਰਵਾਉਣਾ ਕਰਨਾ ਹੁੰਦਾ ਡਾਕਟਰਾਂ ਨੇ, ਬੱਚੀ ਦੇ ਕੀਮੋ ਲਾਉਣੀ ਸੀ, ਤਾਂ ਉਹਦਾ ਕੋਈ ਚੈੱਕਅਪ ਕੀਤਾ ਗਿਆ ਬੋਡੀ ਦਾ। ਤਾਂ ਬੱਚੀ ਉਹਨਾਂ ਨੂੰ ਪਤਾ ਲੱਗਾ ਡਾਕਟਰਾਂ ਨੂੰ ਕਿ ਬੱਚੀ ਦੇ ਪੇਟ ਅੰਦਰ ਭਰੂਣ ਪਲ ਪਲ ਰਿਹਾ। ਤਾਂ ਉਹ ਮਾਪਿਆਂ ਨੂੰ ਪੁੱਛਦੇ ਆ, ਮਾਪੇ ਹੈਰਾਨ ਹੋ ਜਾਂਦੇ ਆ। ਬੱਚੀ ਨੂੰ ਪੁੱਛਿਆ ਜਾਂਦਾ, ਬੱਚੀ ਨੂੰ ਕੁਝ ਵੀ ਪਤਾ ਨਹੀਂ ਹੁੰਦਾ। ਤਾਂ ਫਿਰ ਉਹ ਹੌਲੀ ਹੌਲੀ ਕਰਕੇ ਇਸ ਦੀ ਖੋਜਬੀਨ ਕਰਦੇ ਆ ਕਿ ਆਖਰ ਇਹ ਕਿਹਨੇ ਕੀਤਾ ਹੋ ਸਕਦਾ। ਫਿਰ ਉਹਨਾਂ ਨੂੰ ਪਤਾ ਹੁੰਦਾ ਕਿ ਇੱਕੋ ਹੀ ਵਿਅਕਤੀ ਆ ਜਿਹੜਾ ਸਾਨੂੰ ਜਾਣਦਾ ਸੀ ਇੱਥੇ, ਜਿਹਨੇ ਸਾਨੂੰ ਕਮਰਾ ਦਵਾਇਆ ਸੀ। ਤਾਂ ਫਿਰ ਉਹਨਾਂ ਦਾ ਸ਼ੱਕ ਉਸ ਵਿਅਕਤੀ ਤੇ ਜਾਂਦਾ। ਤਾਂ ਕਿਹਾ ਜਾਂਦਾ ਹੈ ਕਿ ਹੌਲੀ ਹੌਲੀ ਪੁਲਿਸ ਕੋਲ ਜਦੋਂ ਉਹ ਸ਼ਿਕਾਇਤ ਕਰਦੇ ਆ ਤਾਂ ਪੁਲਿਸ ਉਸ ਵਿਅਕਤੀ ਨੂੰ ਬਿਹਾਰ ਤੋਂ ਗ੍ਰਿਫਤਾਰ ਕਰਦੀ ਆ ਤੇ ਇਸ ਟਾਈਮ ਉਹ ਬਦਲਾਪੁਰ ਦੇ ਥਾਣੇ ਵਿੱਚ ਹੀ ਆ। ਉੱਥੇ ਉਸ ਵਿਅਕਤੀ ਦੇ ਉੱਪਰ ਪੋਕਸੋ ਐਕਟ ਰਾਹੀਂ ਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਉਸ ਵਿਅਕਤੀ ਦੇ ਉੱਪਰ ਮਾਮਲਾ ਦਰਜ ਕਰ ਕਰ ਲਿਆ ਗਿਆ। ਤਾਂ ਪੁਲਿਸ ਦਾ ਕਹਿਣਾ ਕਿ ਇਸ ਪੂਰੇ ਮਾਮਲੇ ਦੀ ਪੜਤਾਲ ਕਰਕੇ ਇਸ ਵਿਅਕਤੀ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹੱਦ ਹੀ ਹੋ ਗਈ ਆ, ਇੰਨੀ ਜ਼ਮੀਰ ਮਰ ਗਈ ਆ ਲੋਕਾਂ ਦੀ ਕਿ ਤੇਰਾਂ ਸਾਲਾਂ ਦੀ ਮਾਸੂਮ ਬੱਚੀ ਪਹਿਲਾਂ ਹੀ ਜਿਹੜੀ ਪੀੜਤ ਆ, ਪਹਿਲਾਂ ਹੀ ਜਿਹੜੀ ਕੈਂਸਰ ਦੀ ਬਿਮਾਰੀ ਦੇ ਨਾਲ ਲੜ ਰਹੀ ਆ, ਮਾਪੇ ਵਿਚਾਰੇ ਕਿੱਥੋਂ ਲਿਆ ਕੇ ਬਿਹਾਰ ਤੋਂ ਗਰੀਬ ਗੁਰਬੇ ਵਿਚਾਰੇ, ਤਾਂ ਉਹ ਮੁੰਬਈ ਦੇ ਵਿੱਚ ਆਪਣੀ ਬੱਚੀ ਦਾ ਇਲਾਜ ਕਰਾਉਣ ਵਾਸਤੇ ਆਏ ਨੇ। ਤਾਂ ਤੂੰ ਕਿੰਨੀ ਘਟੀਆ ਕਰਤੂਤ ਕਰ ਰਿਹਾ। ਬੰਦੇ ਵਿੱਚ ਕੋਈ ਤਾਂ ਨੈਤਿਕਤਾ ਹੁੰਦੀ, ਕੋਈ ਸ਼ਰਮ ਹੁੰਦੀ ਆ, ਪਰ ਲੱਗਦਾ ਇਹੋ ਜਿਹੇ ਲੋਕਾਂ ਦੀ ਤਾਂ ਜ਼ਮੀਰ ਮਰ ਹੀ ਚੁੱਕੀ ਆ, ਅਸਲੋਂ ਹੀ ਮਰ ਚੁੱਕੇ ਨੇ ਇਹੋ ਜਿਹੇ ਪਾਪੀ ਲੋਕ ਜਿਹੜੀਆਂ ਜਿਹੜੇ ਨਿੱਕੀਆਂ ਨਿੱਕੀਆਂ ਭੋਰਾ ਭੋਰਾ ਬੱਚਿਆਂ ਨੂੰ ਵੀ ਨਹੀਂ ਛੱਡਦੇ। ਅੱਜ ਵੀ ਇੱਕ ਘਟਨਾ ਸਾਹਮਣੇ ਆਈ।
ਕਿ ਕਰਨਾਟਕ ਦੇ ਅੰਦਰ ਇੱਕ ਬੰਦਾ ਇੱਕ ਛੋਟੀ ਜਿਹੀ ਬੱਚੀ ਨੂੰ ਚੁੱਕ ਕੇ ਲਿਜਾ ਰਿਹਾ ਸੀ ਬਲਾਤਕਾਰ ਕਰਨ ਵਾਸਤੇ। ਪੁਲਿਸ ਨੂੰ ਇਸ ਘਟਨਾ ਦਾ ਪਤਾ ਲੱਗਦਾ ਤਾਂ ਪੁਲਿਸ ਮੌਕੇ ਤੇ ਹੀ ਉਸ ਆਦਮੀ ਦਾ ਐਨਕਾਊਂਟਰ ਕਰ ਦਿੰਦੀ ਆ ਤੇ ਐਨਕਾਊਂਟਰ ਵਿੱਚ ਉਹ ਵਿਅਕਤੀ ਮਾਰਿਆ ਜਾਂਦਾ, ਪਰ ਉਸ ਬੱਚੀ ਨੂੰ ਬਚਾ ਲਿਆ ਜਾਂਦਾ। ਹਰ ਰੋਜ਼ ਦੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇੰਨੀ ਗਿਰੀ ਹੋਈ ਮਾਨਸਿਕਤਾ ਕਿ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਜਿਹੜੀਆਂ ਬਾਲੜੀਆਂ ਨੇ, ਬੱਚੀਆਂ ਨੇ, ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ, ਉਹਨਾਂ ਨੂੰ ਚੁੱਕਿਆ ਜਾਂਦਾ ਤੇ ਉਹਨਾਂ ਦੇ ਨਾਲ ਬਲਾਤਕਾਰ ਕੀਤਾ ਜਾਂਦਾ। ਕਿੰਨੇ ਵੱਡੇ ਪੱਧਰ ਤੇ ਇਹ ਅਪਰਾਧ ਵੱਧ ਗਏ ਆ ਕਿ ਨਿੱਕੀ ਜਿਹੀ ਜੰਮੀ ਛੋਟੀ ਜਿਹੀ ਬੱਚੀ ਤੋਂ ਲੈ ਕੇ, ਨਿੱਕੀ ਜਿਹੀ ਬੱਚੀ ਜੰਮੀ, ਨਵੀਂ ਜੰਮੀ ਬੱਚੀ ਤੋਂ ਲੈ ਕੇ ਬੁੱਢੀਆਂ ਬਜ਼ੁਰਗਾਂ ਤੱਕ ਇੱਥੇ ਬਲਾਤਕਾਰ ਦੀਆਂ ਘਟਨਾਵਾਂ ਵਾਪਰਦੀਆਂ ਨੇ। ਸਾਡੀ ਸਰਕਾਰ ਟਾਹਰਾਂ ਮਾਰਦੀ ਨਹੀਂ ਥੱਕਦੀ ਕਿ ਅਸੀਂ ਇੱਥੇ ਬਹੁਤ ਵਿਕਾਸ ਕਰਤਾ, ਭਾਰਤ ਨੂੰ ਡਿਜੀਟਲ ਇੰਡੀਆ ਬਣਾਤਾ, ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਦੀਆਂ ਮੁਹਿੰਮਾਂ ਤੇ ਹੋਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਸੂਬਿਆਂ ਦੇ ਅੰਦਰ ਆਪੋ ਆਪਣੀਆਂ ਸਰਕਾਰਾਂ ਨੇ ਮੁਹਿੰਮਾਂ ਤੋਰੀਆਂ ਹੋਈਆਂ ਨੇ, ਪਰ ਕਿਸੇ ਵੀ ਥਾਂ ਤੇ ਭਾਰਤ ਦੇ ਅੰਦਰ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਹੈਗੀਆਂ। ਹਰ ਰੋਜ਼ ਇਹੋ ਜਿਹੀਆਂ ਘਟਨਾਵਾਂ ਧੀਆਂ ਦੇ ਨਾਲ ਵਾਪਰਦੀਆਂ। ਕੌਣ ਜ਼ਿੰਮੇਵਾਰ ਆ? ਇੱਥੋਂ ਦਾ ਸਿਸਟਮ ਹੀ ਜ਼ਿੰਮੇਵਾਰ ਆ, ਕਿਉਂਕਿ ਜੇ ਕੋਈ ਸਿਸਟਮ ਵਧੀਆ ਤਰੀਕੇ ਦੇ ਇੱਥੇ ਕਾਨੂੰਨ ਲਾਗੂ ਕਰੇ ਤਾਂ ਸ਼ਾਇਦ ਇਹਨਾਂ ਘਟਨਾਵਾਂ ਵਿੱਚ ਠੱਲ੍ਹ ਪਵੇ। ਤੇ ਨਾਲ ਦੀ ਨਾਲ ਇਕੱਲੇ ਕਾਨੂੰਨਾਂ ਨਾਲ ਵੀ ਇਹ ਲੱਗਦਾ ਮਾਮਲਾ ਸੈੱਟ ਨਹੀਂ ਹੋਣਾ, ਜਿੰਨਾ ਟਾਈਮ ਜਿਹੜੇ ਇੱਥੇ ਵਿਅਕਤੀ ਘਟੀਆ ਮਾਨਸਿਕਤਾ ਔਰਤਾਂ ਪ੍ਰਤੀ ਚੁੱਕੀ ਫਿਰਦੇ ਆ, ਉਹ ਮਾਨਸਿਕਤਾ ਨੂੰ ਨਹੀਂ ਬਦਲਿਆ ਜਾਂਦਾ। ਜਿਹੜੀ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦੀ ਆ, ਇੱਕ ਔਰਤਾਂ ਨੂੰ ਵਸਤੂ ਸਮਝਦੀ ਆ, ਜਿੰਨਾ ਟਾਈਮ ਉਹ ਮਾਨਸਿਕ ਮਾਨਸਿਕਤਾ ਨਹੀਂ ਬਦਲਦੀ ਔਰਤਾਂ ਪ੍ਰਤੀ, ਸ਼ਾਇਦ ਇਹ ਘਟਨਾਵਾਂ ਵਿੱਚ ਓਨਾ ਟਾਈਮ ਵੀ ਠੱਲ੍ਹ ਨਹੀਂ ਪੈਂਦੀ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਅਜਿਹਾ ਕਾਨੂੰਨ, ਇਹੋ ਜਿਹੀ ਵਿਵਸਥਾ ਕੀਤੀ ਜਾਵੇ ਜਿਹਦੇ ਨਾਲ ਤੁਹਾਡੀਆਂ ਜਿਹੜੀਆਂ ਧੀਆਂ ਨੇ, ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਵਰਗਾ ਮੁਹਿੰਮਾਂ ਤੋਰੀਆਂ ਨੇ, ਤਾਂ ਉਹ ਤਾਂ ਹੀ ਸਫਲ ਹੋਣੀਆਂ ਜੇ ਕੁਛ ਕੁਛ ਚੰਗੇ ਕਾਨੂੰਨ ਲੈ ਕੇ ਆਉਂਗੇ ਕਿ ਇੱਥੇ ਜਿਹੜੀਆਂ ਧੀਆਂ ਨੇ ਉਹ ਬਚ ਸਕਣ। ਤੇ ਨਾਲ ਹੀ ਜਿਹੜੀ ਔਰਤਾਂ ਪ੍ਰਤੀ ਖਾਸ ਤੌਰ ਤੇ ਸੋਚ ਆ ਜਿਹਨੂੰ ਬਦਲਣ ਦੀ ਲੋੜ ਆ, ਉਹ ਔਰਤਾਂ ਪ੍ਰਤੀ ਸੋਚ ਬਦਲੀ ਜਾਵੇ ਤਾਂ।